ਦਲਜੀਤ ਸਿੰਘ ਜੀ, ਕਾਫੀ ਲੰਬੇ ਸਮੇਂ ਤੋਂ ਰਸ਼ੀਆ ਅਤੇ ਯੂਕਰੇਨ ਵਿੱਚ ਜੰਗ ਜਾਰੀ ਹੈ, ਕਾਫੀ ਨੁਕਸਾਨ ਵੀ ਹੋ ਚੁੱਕਿਆ ਰਸ਼ੀਆ ਅਤੇ ਯੂਕਰੇਨ ਦਾ। ਪਰ ਹੁਣ ਜਦੋਂ ਡੋਨਾਲਡ ਟਰੰਪ ਅਮਰੀਕਾ ਦੇ ਨਵੇਂ ਰਾਸ਼ਟਰਪਤੀ ਬਣਦੇ ਨੇ, ਉਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਹੈ ਕਿ ਇਸ ਜੰਗ ਨੂੰ ਰੋਕ ਦਿੱਤਾ ਜਾਵੇ। ਪਰ ਇੱਥੇ ਕਹਿ ਲਓ ਕਿ ਗੱਲ ਉਸ ਵਕਤ ਜ਼ਿਆਦਾ ਵੱਧ ਜਾਂਦੀ ਹੈ ਕਿ ਜਦੋਂ ਡੋਨਾਲਡ ਟਰੰਪ ਅਤੇ ਯੂਕਰੇਨ ਦੇ ਪ੍ਰੈਜ਼ੀਡੈਂਟ ਜ਼ੈਲੈਂਸਕੀ ਆਪਸ ਵਿੱਚ ਮਿਲਦੇ ਨੇ ਅਤੇ ਉਹਨਾਂ ਵਿੱਚ ਇੱਕ ਵੀਡੀਓ ਵਾਇਰਲ ਹੋ ਜਾਂਦੀ ਹੈ ਇੱਕ ਦੂਜੇ ਨਾਲ ਬਹਿਸ ਦੀ, ਜਿੱਥੇ ਟਰੰਪ ਇਸ ਵਾਰ ਨੂੰ ਰੋਕਣ ਦੇ ਲਈ ਗੱਲਬਾਤ ਕਰ ਰਹੇ ਨੇ। ਉਹ ਦੱਸ ਰਹੇ ਨੇ ਕਿ ਕਿਵੇਂ ਅਮਰੀਕਾ ਮਦਦ ਕਰ ਰਿਹਾ ਹੈ, ਕਿੰਨੇ ਪੈਸੇ ਦੀ ਮਦਦ ਕਰ ਰਿਹਾ ਹੈ, ਕਿਵੇਂ ਸਾਰਾ ਕੁਝ ਜੋ ਹੈ ਅਮਰੀਕਾ ਨਾਲ ਖੜੇ ਯੂਕਰੇਨ ਦੇ, ਪਰ ਹੁਣ ਜੰਗ ਰੋਕ ਦਿੱਤੀ ਜਾਵੇ। ਪਰ ਇੱਥੇ ਜੋ ਯੂਕਰੇਨ ਦੇ ਪ੍ਰੈਜ਼ੀਡੈਂਟ ਨੇ, ਪ੍ਰਾਈਮ ਮਿਨਿਸਟਰ ਨੇ, ਉਹ ਰੋਕਣ ਨੂੰ ਤਿਆਰ ਨਹੀਂ ਨੇ। ਇੱਥੇ ਉਹ ਬਹਿਸਦੇ ਹੋਏ ਨਜ਼ਰ ਆ ਰਹੇ ਨੇ ਡੋਨਾਲਡ ਟਰੰਪ ਦੇ ਨਾਲ। ਅਮਰੀਕਾ ਦੇ ਨਾਲ ਰਾਸ਼ਟਰਪਤੀ ਨਾਲ ਯੂਕਰੇਨ ਦੇ ਕਹਿ ਲਓ ਕਿ ਪ੍ਰਾਈਮ ਮਿਨਿਸਟਰ ਦੀ ਇਸ ਤਰੀਕੇ ਨਾਲ ਬਹਿਸ ਨੂੰ ਕਿਵੇਂ ਦੇਖਦੇ ਹੋ ਜੋ ਵੀਡੀਓ ਵਾਇਰਲ ਹੋਈ ਹੈ?
ਅਸੀਂ ਪਿਛਲੇ ਦਿਨੀ ਆਪਣੇ ਇੱਕ ਪ੍ਰੋਗਰਾਮ ਦੇ ਵਿੱਚ ਜ਼ਿਕਰ ਕੀਤਾ ਸੀ ਕਿ ਕਿਵੇਂ ਸਾਊਦੀ ਅਰਬ ਦੇ ਵਿੱਚ ਇੱਕ ਮੀਟਿੰਗ ਹੋਈ ਹੈ ਰਸ਼ੀਆ ਤੇ ਅਮਰੀਕਾ ਦੇ ਵਿੱਚ। ਉਹ ਉਹਦਾ ਟੌਪਿਕ ਇਹ ਸੀ ਕਿ ਯੂਕਰੇਨ ਵਾਰ ਕਿਵੇਂ ਰੋਕੀ ਜਾਵੇ। ਉਸ ਵੇਲੇ ਵੀ ਜਿਹੜੇ ਜ਼ੈਲੈਂਸਕੀ ਨੇ, ਉਹਨਾਂ ਨੇ ਇਹ ਕਿਹਾ ਸੀ ਕਿ ਸਾਡੇ ਤੋਂ ਬਿਨਾਂ ਹੋਈ ਮੀਟਿੰਗ ਦੇ ਵਿੱਚ ਕੋਈ ਸਿੱਟਾ ਨਿਕਲਦਾ ਤੇ ਅਸੀਂ ਉਹਨੂੰ ਮੰਨਾਂਗੇ ਨਹੀਂ। ਸੋ ਹੁਣ ਇਹ ਦੇਖਿਆ ਜਾਵੇ ਵੀ ਡੋਨਲਡ ਟਰੰਪ ਕਿਵੇਂ ਰਸ਼ੀਆ ਦੇ ਹੱਕ ਦੇ ਵਿੱਚ ਭੁਗਤ ਰਹੇ ਨੇ, ਉਸ ਮੀਟਿੰਗ ਦੇ ਵਿੱਚ ਕੀ ਕੀ ਗੱਲਾਂ ਹੋਈਆਂ। ਤੇ ਜਿਹੜੀ ਇਹ ਵੀਡੀਓ ਤੁਸੀਂ ਵਾਇਰਲ ਹੋਣ ਦੀ ਗੱਲ ਕਰ ਰਹੇ ਹੋ, ਇਹ ਪ੍ਰੈਸ ਵਾਰਤਾ ਸੀ। ਇਹ ਜਿਵੇਂ ਲੱਗ ਰਿਹਾ ਦੇਖਣ ਦੇ ਵਿੱਚ ਕਿ ਇੱਕ ਜਾਣ ਬੁੱਝ ਕੇ ਉਹਨੂੰ ਐਡਾ ਵੱਡਾ ਬਣਾਇਆ ਗਿਆ, ਪਬਲਿਕਲੀ ਉਹਨੂੰ ਪੇਸ਼ ਕੀਤਾ ਗਿਆ, ਜੋ ਕਿ ਨਹੀਂ ਸੀ ਹੋਣਾ ਚਾਹੀਦਾ। ਜਿਹੜੀਆਂ ਕੰਟਰੋਵਰਸ਼ੀਅਲ ਗੱਲਾਂ ਹੁੰਦੀਆਂ ਜਾਂ ਫਿਰ ਜਿਹੜੀਆਂ ਅੰਦਰੂਨੀ ਗੱਲਾਂ ਹੁੰਦੀਆਂ, ਉਹ ਉਹ ਸੈਪਰੇਟਲੀ ਕੀਤੀਆਂ ਜਾਂਦੀਆਂ ਨੇ, ਪ੍ਰਾਈਵੇਟਲੀ ਕੀਤੀਆਂ ਜਾਂਦੀਆਂ, ਜਦ ਕਿ ਇਹ ਇੱਕ ਇੱਕ ਤਰ੍ਹਾਂ ਦੀ ਵੱਡੀ ਬੇਇੱਜ਼ਤੀ ਜ਼ੈਲੈਂਸਕੀ ਹੋਰਾਂ ਦੀ ਜਿਹੜੀ ਆ ਉਹ ਕੀਤੀ ਗਈ ਹੈ। ਹੁਣ ਤੁਸੀਂ ਦੇਖੋ ਵੀ ਇੱਕ ਪਾਸੇ ਡੋਨਲਡ ਟਰੰਪ ਹੋਰੀ ਕਿਸ ਤਰੀਕੇ ਦੇ ਨਾਲ ਇੱਕ ਆਪਾਂ ਇਹ ਕਹੀਏ ਵੀ ਬੜੇ ਹੰਕਾਰ ਦੇ ਵਿੱਚ ਉਹਨਾਂ ਨੂੰ ਇਹ ਕਹਿ ਰਹੇ ਆ ਕਿ ਤੁਸੀਂ ਵਰਲਡ ਵਾਰ ਤਿੰਨ ਵਾਲੇ ਪਾਸੇ ਨੂੰ ਦੁਨੀਆ ਨੂੰ ਧੱਕ ਰਹੇ ਹੋ, ਤੁਸੀਂ ਜੂਆ ਖੇਡ ਰਹੇ ਹੋ ਇਹਦੇ ਉੱਤੇ, ਤੁਹਾਨੂੰ ਇਹ ਵਾਰ ਰੋਕਣੀ ਚਾਹੀਦੀ ਹੈ, ਤੁਹਾਡੇ ਅਸੀਂ ਕਰਤਾ ਧਰਤਾ ਅਸੀਂ ਹਾਂ। ਜਦ ਕਿ ਵੇਖਿਆ ਜਾਵੇ ਤੇ ਵਾਕਿਆ ਅਮਰੀਕਾ ਕਰਤਾ ਧਰਤਾ ਹੋ ਸਕਦਾ ਹੈ, ਇਹ ਜਿਹੜੀ ਵਾਰ ਦੇ ਵਿੱਚ ਯੂਕਰੇਨ ਦੇ ਪਿੱਛੇ ਅਮਰੀਕਾ ਹੋ ਸਕਦਾ, ਪਰ ਡੋਨਲਡ ਟਰੰਪ ਨਹੀਂ ਹੈਗੇ, ਕਿਉਂਕਿ ਜਿਸ ਦਿਨ ਤੋਂ ਡੋਨਲਡ ਟਰੰਪ ਹੋਰੀ ਰਾਸ਼ਟਰਪਤੀ ਬਣੇ ਉਹ ਯੂਕਰੇਨ ਦੇ ਵਿਰੋਧ ਦੇ ਵਿੱਚ ਹੀ ਨੇ। ਆਪਾਂ ਪਿਛਲੇ ਦਿਨ ਹੀ ਗੱਲ ਕੀਤੀ ਕਿ ਜਿਹੜਾ ਯੂਐਨ ਦੇ ਵਿੱਚ ਮਤਾ ਪਿਆ ਉਹ ਰਸ਼ੀਆ ਦੇ ਹੱਕ ਦੇ ਵਿੱਚ ਭੁਗਤੇ ਆ। ਤੇ ਫਿਰ ਡੋਨਲਡ ਟਰੰਪ ਦਾ ਇਹ ਕਹਿਣਾ ਕਿ ਕਰਤਾ ਧਰਤਾ ਅਸੀਂ ਆ ਜਾਂ ਮੈਂ ਆ, ਉਹਨਾਂ ਨੇ ਮੈਂ ਸ਼ਬਦ ਵਰਤਿਆ, ਜਦ ਕਿ ਮੈਂ ਵਾਲੀ ਇਹਦੇ ਵਿੱਚ ਕੋਈ ਗੱਲ ਨਹੀਂ। ਜੋ ਬਾਈਡਨ, ਓਬਾਮਾ, ਜਿਹੜਾ ਇਹ ਸਾਰਾ ਇਸ ਮੀਟਿੰਗ ਦੇ ਵਿੱਚ ਇਹ ਵੀ ਜ਼ਿਕਰ ਹੋਇਆ ਵੀ ਉਹ ਉਹ ਜ਼ੈਲੈਂਸਕੀ ਹੋਰਾਂ ਨੇ ਕਿਹਾ ਵੀ ਉਹ ਸਾਡੀ ਲਗਾਤਾਰ ਮਦਦ ਕਰਦੇ ਆ ਰਹੇ ਆ। ਹੁਣ ਯੂਕਰੇਨ ਦੀ ਵੀ ਮੈਂ ਤੁਹਾਨੂੰ ਗੱਲ ਦੱਸਦਾ ਕਿ ਯੂਕਰੇਨ ਆਪਣੇ ਤੌਰ ਦੇ ਉੱਤੇ ਵਾਰ ਕਦੇ ਵੀ ਸ਼ੁਰੂ ਨਹੀਂ ਸੀ ਕਰ ਸਕਦਾ। ਜੇ ਅਮਰੀਕਾ ਦਾ ਨੈਟੋ ਦਾ ਥਾਪੜਾ, ਯੂਰਪ ਦਾ ਥਾਪੜਾ ਸੀ, ਤਾਂ ਯੂਕਰੇਨ ਨੇ ਰਸ਼ੀਆ ਦੇ ਨਾਲ ਪੰਗਾ ਲਿਆ, ਅਦਰਵਾਈਜ਼ ਆਪਣੇ ਤੌਰ ਦੇ ਉੱਤੇ ਉਹ ਕਦੇ ਵੀ ਨਹੀਂ ਸੀ ਕਰ ਸਕਦਾ। ਰੌਲਾ ਕੀ ਸੀ ਕਿ ਨੈਟੋ ਜਿਹੜੀ ਹੈ, ਨੈਟੋ ਦਾ ਮੈਂਬਰ ਬਣਨਾ ਚਾਹੁੰਦਾ ਸੀ ਯੂਕਰੇਨ, ਤੇ ਰਸ਼ੀਆ ਕਹਿੰਦਾ ਸੀ ਵੀ ਅਸੀਂ ਆਪਣੇ ਮੁੱਢ ਬਾਰਡਰਾਂ ਦੇ ਉੱਤੇ ਨੈਟੋ ਨਹੀਂ ਲਿਆਉਣੀ ਚਾਹੁੰਦੇ, ਤੇ ਇਸ ਕਰਕੇ ਯੂਕਰੇਨ ਨੂੰ ਨੈਟੋ ਦਾ ਮੈਂਬਰ ਨਹੀਂ ਬਣਨਾ ਚਾਹੀਦਾ।
ਸੋ ਹੁਣ ਕਿਤੇ ਨਾ ਕਿਤੇ ਨੈਟੋ ਜਿਹੜੀ ਉਹ ਅਮਰੀਕਾ ਦੇ ਨਾਲ ਵੀ ਸੰਬੰਧਿਤ ਹੈਗੀ ਹੈ। ਮਤਲਬ ਕਹਿਣ ਦਾ ਅਮਰੀਕਾ ਪਹਿਲੇ ਦਿਨ ਤੋਂ ਮਦਦ ਕਰਦਾ ਆਇਆ, ਪਹਿਲਾਂ ਮਤਲਬ ਕਹਿਣ ਦਾ ਵੀ ਉਹਨਾਂ ਨੂੰ ਹੱਲਾਸ਼ੇਰੀ ਦਿੱਤੀ ਹੈ ਕਿ ਵਧੋ, ਅਸੀਂ ਤੁਹਾਡੇ ਨਾਲ ਆ। ਜਦ ਅੱਜ ਰਾਸ਼ਟਰਪਤੀ ਬਦਲ ਗਿਆ ਤੇ ਇਹ ਕਿਸ ਤਰ੍ਹਾਂ ਹੋ ਸਕਦਾ ਕਿ ਦੇਸ਼ ਦੀਆਂ ਪਾਲਿਸੀਆਂ ਹੀ ਬਦਲ ਜਾਣ? ਹੁਣ ਡੋਨਲਡ ਟਰੰਪ ਹੋਰੀ ਕਹਿੰਦੇ ਆ ਵੀ ਇਹ ਵਾਰ ਤੁਸੀਂ ਤੁਸੀਂ ਕੀਤੀ ਹੈ, ਤੁਸੀਂ ਕਰ ਰਹੇ ਹੋ, ਇੰਨੇ ਲੋਕ ਮਰ ਚੁੱਕੇ ਨੇ, ਵਗੈਰਾ ਵਗੈਰਾ ਵਗੈਰਾ। ਹੁਣ ਦੇਖੋ ਅੱਗੋਂ ਜ਼ੈਲੈਂਸਕੀ ਹੋਰੀ ਜਿਹੜੇ ਨੇ ਉਹ ਜਵਾਬ ਦਿੰਦੇ ਆ ਕਿ ਦੋ ਹਜ਼ਾਰ ਚੌਦਾਂ ਤੋਂ ਪੁਤੀਨ ਯਾਨੀ ਕਿ ਰਸ਼ੀਆ ਸਾਡੇ ਬੰਦੇ ਮਾਰ ਰਿਹਾ, ਸਾਡੇ ਇਲਾਕਿਆਂ ਤੇ ਕਬਜ਼ੇ ਕਰਨ ਦੀ ਕੋਸ਼ਿਸ਼ ਕਰ ਰਿਹਾ, ਤੇ ਅਸੀਂ ਤੁਸੀਂ ਕਿਹੜੀ ਡਿਪਲੋਮੇਸੀ ਦੀ ਗੱਲ ਕਰਦੇ ਹੋ? ਹੁਣ ਇੱਕ ਪਾਸੇ ਹੁਣ ਮੈਂ ਤੁਹਾਨੂੰ ਐਗਜ਼ਾਮਪਲ ਦੇਣ ਲੱਗਿਆ, ਡੋਨਲਡ ਟਰੰਪ ਹੋਰਾਂ ਦੇ ਰਾਸ਼ਟਰਪਤੀ ਬਣਨ ਤੋਂ ਪਹਿਲਾਂ ਉਹਨਾਂ ਦੇ ਉੱਤੇ ਹਮਲਾ ਕਰਕੇ ਉਹਨਾਂ ਨੂੰ ਕਿਲ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਹਦੇ ਪਿੱਛੇ ਪਤਾ ਲੱਗਿਆ ਵੀ ਈਰਾਨ ਆ, ਈਰਾਨ ਦੀਆਂ ਖੁਫੀਆ ਸੀਕ੍ਰੇਟ ਸਰਵਿਸਿਜ਼ ਉਹਦੇ ਪਿੱਛੇ ਕੰਮ ਕਰ ਰਹੀਆਂ। ਹੁਣ ਜਦੋਂ ਡੋਨਲਡ ਟਰੰਪ ਹੋਰੀ ਰਾਸ਼ਟਰਪਤੀ ਬਣ ਜਾਂਦੇ ਆ ਤੇ ਪਿਛਲੇ ਹਫ਼ਤਿਆਂ ਦਾ ਹੀ ਬਿਆਨ ਹੈ ਉਹਨਾਂ ਦਾ ਕਿ ਜੇ ਮੈਨੂੰ ਮਾਰਨ ਦੀ ਕੋਸ਼ਿਸ਼ ਈਰਾਨ ਨੇ ਦੁਬਾਰਾ ਕੀਤੀ ਤਾਂ ਅਸੀਂ ਈਰਾਨ ਨੂੰ ਦੁਨੀਆ ਦੇ ਨਕਸ਼ੇ ਤੋਂ ਮਿਟਾ ਦਿਆਂਗੇ। ਹੁਣ ਇੱਕ ਪਾਸੇ ਡੋਨਲਡ ਟਰੰਪ ਦੀ ਆਪਣੀ ਜਾਨ, ਇੱਕ ਜਾਨ ਦੇ ਪਿੱਛੇ ਉਹ ਕਹਿੰਦੇ ਵੀ ਅਸੀਂ ਪੂਰਾ ਈਰਾਨ ਤਬਾਹ ਕਰ ਦਿਆਂਗੇ। ਦੂਸਰੇ ਪਾਸੇ ਜ਼ੈਲੈਂਸਕੀ ਹੋਰਾਂ ਦੀ ਜਦੋਂ ਗੱਲ ਹੈ ਵੀ ਦੋ ਹਜ਼ਾਰ ਚੌਦਾਂ ਤੋਂ ਸਾਡੇ ਬੰਦੇ ਮਾਰ ਰਹੇ, ਅਣਗਿਣਤ ਬੰਦੇ ਮਾਰੇ, ਹੁਣ ਵੀ ਇਸ ਵਾਰ ਦੀ ਜਿਹੜੀ ਸ਼ੁਰੂਆਤ ਹੈਗੀ ਉਹ ਰਸ਼ੀਆ ਨੇ ਕੀਤੀ ਸੀ, ਜਿਹੜਾ ਜਿਹੜਾ ਯੂਕਰੇਨ ਹੈ ਉਹਨੇ ਜਵਾਬੀ ਕਾਰਵਾਈ ਕੀਤੀ ਹੈ। ਸੋ ਮਤਲਬ ਆਪਣੀ ਜਾਨ ਦੇ ਪਿੱਛੇ ਡੋਨਲਡ ਟਰੰਪ ਹੋਰੀ ਕਹਿੰਦੇ ਮੈਂ ਈਰਾਨ ਖਤਮ ਕਰ ਦਿਆਂਗਾ, ਤੇ ਜਿਹੜੇ ਉਧਰ ਬੇਗੁਨਾਹ ਮਾਰੇ ਜਾ ਰਹੇ ਆ, ਯੂਕਰੇਨ ਨੂੰ ਦੋ ਹਜ਼ਾਰ ਚੌਦਾਂ ਤੋਂ ਦਬਾਇਆ ਜਾ ਰਿਹਾ, ਉਸ ਦੀ ਕੋਈ ਅਹਿਮੀਅਤ ਡੋਨਲਡ ਟਰੰਪ ਹੋਰਾਂ ਵਾਸਤੇ ਨਹੀਂ ਹੈਗੀ। ਸੋ ਇਹ ਗੱਲ ਸਾਫ਼ ਜਿਹੜੀ ਹੈਗੀ ਉਹ ਨਜ਼ਰ ਆ ਰਹੀ ਹੈ ਕਿ ਇਹ ਜਿਹੜੀ ਮੀਟਿੰਗ, ਇਹ ਪ੍ਰੈਸ ਵਾਰਤਾ ਜਿਹੜੀ ਹੈ ਦਿਖਾਈ ਗਈ ਪਬਲਿਕਲੀ, ਜਿਹਦੀ ਚਰਚਾ ਬੜੇ ਵੱਡੇ ਪੱਧਰ ਦੇ ਉੱਤੇ ਤੁਰੀ ਹੋਈ ਹੈ, ਤੇ ਇਹ ਰਸ਼ੀਆ ਨੂੰ ਖੁਸ਼ ਕਰਨ ਦੇ ਮਾਰਿਆ, ਇੱਕ ਜਿਹੜਾ ਯੂਕਰੇਨ ਦਾ ਮਨੋਬਲ ਤੋੜਨ ਦੇ ਲਈ ਤੇ ਰਸ਼ੀਆ ਦਾ ਮਨੋਬਲ ਵਧਾਉਣ ਦੇ ਲਈ ਇਹ ਕੀਤੀ ਗਈ ਕਾਰਵਾਈ ਹੈਗੀ ਹੈ। ਇਹਦੇ ਇਸ ਮੀਟਿੰਗ ਤੋਂ ਬਾਅਦ ਰਸ਼ੀਆ ਨੂੰ ਜਿਹੜਾ ਹੈਗਾ ਹੋਰ ਪਰ ਲੱਗ ਜਾਣਗੇ, ਹੋਰ ਖੰਭ ਲੱਗ ਜਾਣਗੇ ਕਿ ਅਮਰੀਕਾ ਹੁਣ ਸਾਡੇ ਵਿਰੁੱਧ ਨਹੀਂ ਭੁਗਤੇਗਾ, ਅੱਗੋਂ ਕੋਈ ਵੀ ਇਹਨਾਂ ਨੂੰ ਮਦਦ ਨਹੀਂ ਆਏਗੀ ਤੇ ਅਸੀਂ ਆਪਣੀ ਮਨ ਮਰਜ਼ੀ ਦੇ ਨਾਲ ਜਿੰਨਾ ਵੀ ਯੂਕਰੇਨ ਦੇ ਉੱਤੇ ਕਹਿਰ ਢਾਉਣਾ ਢਾ ਸਕਦੇ ਹਾਂ, ਜਿੰਨੇ ਇਲਾਕੇ ਹੋਰ ਦੱਬਣੇ ਦੱਬ ਸਕਦੇ ਹਾਂ। ਸੋ ਇਹ ਸਾਫ਼ ਇਸ਼ਾਰਾ ਜਿਹੜਾ ਹੈਗਾ ਉਹ ਰਸ਼ੀਆ ਨੂੰ ਇਸ ਮੀਟਿੰਗ, ਇਸ ਪ੍ਰੈਸ ਵਾਰਤਾ ਦੇ ਵਿੱਚੋਂ ਜਿਹੜਾ ਦੇਖਣ ਨੂੰ ਮਿਲਿਆ। ਹੁਣ ਤੁਸੀਂ ਦੇਖੋ ਡੋਨਲਡ ਟਰੰਪ ਹੋਰੀ ਇਸ ਵਾਰ ਜ਼ਰੂਰ ਜਿਹੜੇ ਰਾਸ਼ਟਰਪਤੀ ਬਣੇ ਆ, ਪਰ ਇਸ ਵਾਰ ਉਹ ਹੰਕਾਰੀ ਵੀ ਨੇ, ਉਹ ਉਹ ਓਵਰ ਕੌਨਫੀਡੈਂਟ ਵੀ ਨੇ, ਕਿਉਂਕਿ ਉਹ ਆਪਣੇ ਗਵਾਂਢੀਆਂ ਦੇ ਨਾਲ ਵੀ ਪੰਗਾ ਲੈ ਰਹੇ ਆ, ਕੈਨੇਡਾ ਦੇ ਨਾਲ, ਮੈਕਸੀਕੋ ਨਾਲ, ਜਾਂ ਹੋਰ ਜਿਹੜੇ ਯੂਰਪ, ਈਵਨ ਕਿ ਯੂਰਪੀਅਨ ਯੂਨੀਅਨ ਦੇ ਨਾਲ ਜਿਹੜਾ ਹੈਗਾ ਉਹਨਾਂ ਨੇ ਹੁਣ ਪੰਗਾ ਲੈ ਲਿਆ, ਓਵਰ ਕੌਨਫੀਡੈਂਟ ਨੇ ਉਹ। ਇਹਦਾ ਖਮਿਆਜਾ ਕਿਤੇ ਨਾ ਕਿਤੇ ਇਹ ਨਾ ਹੋਵੇ ਵੀ ਅਮਰੀਕਾ ਨੂੰ ਵੀ ਭੁਗਤਣਾ ਪਵੇ। ਹੁਣ ਦੇਖੋ ਉਹ ਮੀਟਿੰਗ ਹੋਈ, ਪ੍ਰੈਸ ਵਾਰਤਾ ਹੋਈ, ਵੀਡੀਓ ਵਾਇਰਲ ਹੋਈਆਂ ਸਾਰੇ ਪਾਸੇ, ਤੇ ਨਾਲੋਂ ਨਾਲ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਜਿਹੜੇ ਨੇ ਜਸਟਿਨ ਟਰੂਡੋ, ਉਹਨਾਂ ਨੇ ਟਵੀਟ ਕੀਤਾ, ਉਹਨਾਂ ਨੇ ਐਕਸ ਦੇ ਉੱਤੇ ਲਿਖਿਆ ਕਿ ਅਸੀਂ ਯੂਕਰੇਨ ਦੇ ਨਾਲ ਖੜੇ ਹੋਏ ਹਾਂ ਤੇ ਅਸੀਂ ਪੰਜਾਹ ਕਰੋੜ ਡਾਲਰ ਦੀ ਮਦਦ ਜਿਹੜੀ ਹੈ ਅੱਜ ਹੀ ਅਨਾਉਂਸ ਕਰਦੇ ਹਾਂ ਉਹਨਾਂ ਵਾਸਤੇ।
ਉਸ ਤੋਂ ਬਾਅਦ ਯੂਰਪੀਅਨ ਯੂਨੀਅਨ, ਇੱਥੋਂ ਤੱਕ ਕਿ ਫਰਾਂਸ ਜਿਹੜੀ ਇੱਕ ਵੱਡੀ ਪਾਵਰ ਮੰਨੀ ਜਾਂਦੀ ਹੈ, ਉਹਨਾਂ ਦੇ ਜਿਹੜੇ ਹੈਗੇ ਨੇ ਮੈਕਰੋਨ, ਉਹਨਾਂ ਨੇ ਵੀ ਇਹ ਗੱਲ ਕਹੀ। ਮਤਲਬ ਕਿ ਦੇਸ਼, ਦੁਨੀਆ ਦੇ ਬਹੁਤ ਸਾਰੇ ਦੇਸ਼ ਜਿਹੜੇ ਨੇ ਜ਼ੈਲੈਂਸਕੀ ਦੇ ਹੱਕ ਦੇ ਵਿੱਚ ਆਏ ਇਸ ਪ੍ਰੈਸ ਵਾਰਤਾ ਤੋਂ ਬਾਅਦ। ਹੁਣ ਤੁਸੀਂ ਦੇਖੋ ਵੀ ਅਮਰੀਕਾ ਕਿਤੇ ਨਾ ਕਿਤੇ ਫਿਰ ਇਹਦਾ ਮਤਲਬ ਮੰਨੀਏ ਵੀ ਇਕੱਲਾ ਪੈਂਦਾ ਜਾ ਰਿਹਾ, ਕਿਉਂਕਿ ਯੂਕੇ ਨੇ ਵੀ ਪਿਛਲੇ ਦਿਨੀ ਕਿਹਾ ਵੀ ਅਸੀਂ ਆਪਣੇ ਟਰੂਪ ਜਿਹੜੇ ਨੇ ਉਹ ਭੇਜਾਂਗੇ ਯੂਕਰੇਨ। ਸੋ ਹੁਣ ਯੂਕੇ ਵੀ ਅਲੱਗ ਆਪਾਂ ਕਹੀਏ ਵੀ ਇੱਕ ਸੋਚ ਦਾ ਧਾਰਨੀ ਹੋ ਗਿਆ, ਯੂਰਪੀਅਨ ਵੀ ਇਹਨਾਂ ਦੇ ਨਾਲ ਰਲ ਗਏ, ਉਸ ਤੋਂ ਬਾਅਦ ਹੋਰ ਕੈਨੇਡਾ ਹੋ ਗਿਆ, ਇਹ ਸਾਰੇ ਇੱਕ ਪਾਸੇ ਆ ਗਏ, ਇੱਕ ਸਮੂਹ ਬਣ ਗਿਆ ਇਹਨਾਂ ਦਾ ਵੀ ਅਸੀਂ ਯੂਕਰੇਨ ਦੇ ਨਾਲ ਖੜੇ ਹੋਏ ਹਾਂ। ਹੁਣ ਕੱਲਾ ਅਮਰੀਕਾ ਜਿਹੜਾ ਕਹਿ ਰਿਹਾ ਵੀ ਅਸੀਂ ਨਹੀਂ ਤੁਹਾਡੇ ਨਾਲ ਤੇ ਤੁਹਾਡਾ ਸਾਥ ਅਸੀਂ ਨਹੀਂ ਦਿਆਂਗੇ। ਸੋ ਇਹ ਜਿਹੜੀ ਵਾਰਤਾ ਹੋਈ ਹੈ, ਇਸ ਤੋਂ ਬਾਅਦ ਇੱਕ ਹੋਰ ਹੀ ਵਰਲਡ ਆਰਡਰ ਸੈੱਟ ਹੁੰਦਾ ਜਾ ਰਿਹਾ, ਮਤਲਬ ਕਿ ਸਮੂਹ ਜਿਹੜੇ ਨੇ ਉਹ ਦੂਜੇ ਤਰੀਕੇ ਨਾਲ ਮਤਲਬ ਕਿ ਬਣਦੇ ਜਾ ਰਹੇ। ਜਿਹੜੇ ਆਪਾਂ ਸੋਚਦੇ ਸੀ ਵੀ ਇਹ ਇੱਕ ਗਰੁੱਪ ਆ, ਉਹਦੇ ਵਿੱਚੋਂ ਹੁਣ ਅਮਰੀਕਾ ਟੁੱਟਦਾ ਜਾ ਰਿਹਾ। ਸੋ ਹੁਣ ਬਾਕੀ ਦੇ ਦੇਸ਼ ਨੇ ਉਹ ਅਲੱਗ ਹੁੰਦੇ ਜਾ ਰਹੇ ਆ। ਸੋ ਯੂਰਪੀਅਨ ਯੂਨੀਅਨ ਇਹ ਵੀ ਇਹ ਵੀ ਇੱਕ ਸ਼ਕਤੀ ਹੈ ਨਾ ਹੁਣ, ਮਤਲਬ ਇੱਕ ਸਮੂਹ ਹੈ ਦੇਸ਼ਾਂ ਦਾ। ਤੇ ਜੇ ਮੈਕਰੋਨ ਹੋਰੀ ਫਰਾਂਸ ਦੇ ਜਿਹੜੇ ਨੇ ਉਹ ਵੀ ਇਹਨਾਂ ਦੇ ਹੱਕ ਦੇ ਵਿੱਚ ਆ ਜਾਣ, ਹੋਰ ਵੀ ਦੇਸ਼ ਇਹਨਾਂ ਦੇ ਹੱਕ ਦੇ ਵਿੱਚ ਆ ਜਾਣ, ਤਾਂ ਫਿਰ ਵੀ ਜਿਹੜੀ ਇੱਕ ਪਾਵਰ ਹੈਗੀ ਵੱਡੀ ਬਣ ਕੇ ਉਹ ਰਸ਼ੀਆ ਨਾਲ ਮੱਥਾ ਜਿਹੜਾ ਹੈਗਾ ਕੰਟੀਨਿਊਸਲੀ ਲਾ ਸਕਦੇ ਆ। ਈਵਨ ਕਿ ਜਰਮਨੀ ਦੀ ਗੱਲ ਕਰੀਏ, ਜਰਮਨੀ ਨੇ ਵੀ ਇਹ ਬਿਆਨ ਦੇ ਦਿੱਤਾ ਵੀ ਅਸੀਂ ਯੂਕਰੇਨ ਦੇ ਨਾਲ ਆ। ਪੋਲੈਂਡ ਦੇ ਪ੍ਰਧਾਨ ਮੰਤਰੀ ਨੇ ਵੀ ਬਿਆਨ ਦਿੱਤਾ ਕਿ ਅਸੀਂ ਵੀ ਤੁਹਾਡੇ ਨਾਲ ਹੈਗੇ ਆ। ਮਤਲਬ ਸਾਰਾ ਯੂਰਪੀਅਨ ਯੂਨੀਅਨ ਜਿਹੜਾ ਹੈਗਾ ਉਹ ਇਸ ਵੇਲੇ ਇਹਨਾਂ ਦੇ ਨਾਲ ਖੜਿਆ, ਈਵਨ ਇੰਗਲੈਂਡ ਵੀ ਨਾਲ ਖੜਿਆ ਹੋਇਆ, ਬਸ ਅਮਰੀਕਾ ਨੇ ਜਿਹੜੀ ਆ ਗੱਲ ਕੀਤੀ ਹੈ। ਸੋ ਇਹ ਕਿਤੇ ਨਾ ਕਿਤੇ ਇੱਕ ਸ਼ਰਮਿੰਦਾ ਕਰਨ ਵਾਲੀ ਗੱਲ ਸੀ। ਜ਼ੈਲੈਂਸਕੀ ਨੂੰ ਆਪਣੇ ਬੁਲਾਇਆ ਪਹਿਲਾਂ ਵਾਈਟ ਹਾਊਸ ਦੇ ਵਿੱਚ, ਉਸ ਤੋਂ ਬਾਅਦ ਆ ਪ੍ਰੈਸ ਵਾਰਤਾ ਤੋਂ ਬਾਅਦ ਤੁਸੀਂ ਦੇਖੋ ਹੋਰ ਕਿੰਨੀ ਘਟ ਗਈ, ਹੋਰ ਕਿੰਨੀ ਘਟੀਆ ਗੱਲਬਾਤ ਹੋਈ ਹੈ ਕਿ ਉਹਨਾਂ ਨੂੰ ਵਾਈਟ ਹਾਊਸ ਛੱਡਣ ਵਾਸਤੇ ਵੀ ਕਹਿ ਦਿੱਤਾ ਗਿਆ। ਮਤਲਬ ਇੰਨੀ ਬੇਇੱਜ਼ਤੀ ਜਿਹੜੀ ਹੈਗੀ ਉਹ ਬੁਲਾ ਕੇ ਉਹਨਾਂ ਦੀ ਕੀਤੀ ਗਈ। ਉਹ ਬੰਦਾ ਜਿਹੜਾ ਤਿੰਨ ਸਾਲ ਤੋਂ ਡਟਿਆ ਹੋਇਆ, ਉਹ ਬੰਦਾ ਜਿਹੜਾ ਤਿੰਨ ਸਾਲ ਤੋਂ ਡਟਿਆ ਹੋਇਆ ਝੁਕਿਆ ਨਹੀਂ। ਇੱਥੋਂ ਤੱਕ ਕਿ ਰਸ਼ੀਆ ਨੇ ਉਹਨੂੰ ਪਰਸਨਲੀ ਜਿਹੜਾ ਪਰਸਨਲੀ ਤੌਰ ਦੇ ਉੱਤੇ ਵੀ ਮਾਰਨ ਦੀਆਂ ਬੜੀਆਂ ਕੋਸ਼ਿਸ਼ਾਂ ਕੀਤੀਆਂ ਕਿ ਜੇ ਜ਼ੈਲੈਂਸਕੀ ਨੂੰ ਕਿਲ ਕਰ ਦਿੱਤਾ ਜਾਵੇ, ਅਸੈਸੀਨੇਟ ਕਰ ਦਿੱਤਾ ਜਾਵੇ, ਤਾਂ ਵਾਰ ਆਪਣੇ ਆਪ ਹੀ ਖਤਮ ਹੋ ਜਾਊਗੀ। ਪਰ ਜਿਹੜੇ ਜ਼ੈਲੈਂਸਕੀ ਹੈਗਾ ਉਹ ਆਪਣੇ ਫੌਜੀਆਂ ਦੇ ਨਾਲ ਫੌਜੀ ਵਰਦੀ ਪਾ ਕੇ ਤੇ ਉਹ ਜੂਝਦਾ ਹੋਇਆ ਵੀ ਨਜ਼ਰ ਆਉਂਦਾ। ਹੁਣ ਤੁਸੀਂ ਦੇਖੋ ਇਹ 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 ਜਿਹੜੀ ਪ੍ਰੈਸ ਵਾਰਤਾ ਨਾ, ਇੱਕ ਬੜਾ ਪਲਾਨ ਮੈਨੂੰ ਲੱਗ ਰਿਹਾ ਸੀ ਵੀ ਇਹ ਪਲਾਨ ਹੀ ਹੈਗਾ, ਕਿਉਂਕਿ ਇੱਕ ਪਾਸੇ ਡੋਨਲਡ ਟਰੰਪ, ਉਸ ਤੋਂ ਪਾਸੇ ਜਿਹੜੇ ਉਪ ਰਾਸ਼ਟਰਪਤੀ ਨੇ ਉਹ ਬੈਠੇ ਹੋਏ, ਜੇਡੀ ਵੈਂਸ ਉਹ ਬੈਠੇ ਹੋਏ ਨੇ, ਦੋਨੋਂ ਹੀ ਹਾਵੀ ਨੇ ਜ਼ੈਲੈਂਸਕੀ ਦੇ ਉੱਤੇ। ਤੇ ਇਹ ਗੱਲਾਂ ਛੱਡੋ, ਉਸ ਤੋਂ ਬਾਅਦ ਪ੍ਰੈਸ ਦੇ ਵਿੱਚੋਂ ਵੀ ਕਿਸੇ ਨੇ ਇਹ ਸਵਾਲ ਕਰ ਦਿੱਤਾ। ਦੇਖੋ ਕਿੱਡੀ ਬੇਇੱਜ਼ਤੀ ਵਾਲੀ ਗੱਲ ਹੈਗੀ ਹੈ ਕਿਸੇ ਨੂੰ ਇਨਸਲਟ ਕਰਨਾ ਬੁਲਾ ਕੇ ਏਡੀ ਦੂਰ। ਉਹ ਉਹ ਇੱਕ ਪ੍ਰੈਸ ਦੇ ਵਿੱਚੋਂ ਬੰਦੇ ਨੇ ਕਹਿ ਦਿੱਤਾ ਵੀ ਤੂੰ ਸੂਟ ਕਿਉਂ ਨਹੀਂ ਪਾਇਆ ਹੋਇਆ। ਦੇਖੋ ਕਿੱਦਾਂ ਡੋਨਲਡ ਟਰੰਪ ਹੋਰੀ ਸੂਟ ਪਾ ਕੇ ਬੈਠੇ ਹੋਏ ਆ, ਯਾਨੀ ਕਿ ਪੈਂਟ ਕੋਟ ਜਿਹੜਾ ਹੈਗਾ ਉਹ ਪਾਇਆ ਤੇ ਤੁਸੀਂ ਨਹੀਂ ਉਹ ਪਾਇਆ ਹੋਇਆ। ਸੋ ਇਹ ਵੀ ਸਵਾਲ ਜਿਹੜੇ ਨੇ ਉਹਨਾਂ ਨੂੰ ਕੀਤੇ ਗਏ ਜਿਹੜੇ ਬੇਬੁਨਿਆਦ ਨੇ, ਕਿਉਂਕਿ ਉਹ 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 ਜਿਹੜਾ ਜ਼ੈਲੈਂਸਕੀ ਨੇ ਜੋ ਪਹਿਨਿਆ ਹੋਇਆ ਸੀ ਉਹ ਇੱਕ ਸਾਈਨ ਸੀ, ਜਾਂ ਕਹਿ ਲਓ ਵੀ ਦੁਨੀਆ ਨੂੰ ਇਹ ਦਿਖਾਉਣਾ ਸੀ ਕਿ ਅਸੀਂ ਜੰਗ ਦੇ ਵਿੱਚ ਹਾਂ, ਅਦਰਵਾਈਜ਼ ਸੂਟਾਂ ਦੇ ਘਾਟੇ ਥੋੜੀ ਹੁੰਦੇ ਆ ਇਹਨਾਂ ਲੋਕਾਂ ਨੂੰ। ਸੋ ਉਹਨਾਂ ਨੂੰ ਉੱਥੇ ਵੀ ਨਿੰਦਿਆ ਗਿਆ, ਮਤਲਬ ਕਿ ਬੇਇੱਜ਼ਤੀ ਉਹਨਾਂ ਦੀ ਕਰਨ ਦੀ। ਫਿਰ ਹੱਸੇ, ਫਿਰ ਸਾਰੇ ਹੱਸ ਰਹੇ ਨੇ। ਸੋ ਮਤਲਬ ਕਹਿਣ ਦਾ ਕੁੱਲ ਮਿਲਾ ਕੇ ਆਪਾਂ ਇਹ ਕਹੀਏ ਵੀ ਕੱਲ ਦੀ ਇਸ ਮੀਟ ਤੋਂ ਬਾਅਦ ਬੜਾ ਕੁਝ ਜਿਹੜਾ ਹੈਗਾ ਉਹ ਬਦਲੇਗਾ, ਪਰ ਇਹ ਹੈ ਵੀ ਯੂਕਰੇਨ ਦੇ ਉੱਤੇ ਹੁਣ ਭਾਰੀ ਸਮਾਂ ਆ ਸਕਦਾ ਹੈ ਜੇ ਯੂਰਪੀਅਨ ਯੂਨੀਅਨ ਜਾਂ ਦੂਜੇ ਮੁਲਕ ਕਰੜੇ ਹੋ ਕੇ ਨਾ ਚੱਲੇ, ਤਾਂ ਫਿਰ ਮੈਨੂੰ ਲੱਗਦਾ ਵੀ ਯੂਕਰੇਨ ਜਿਹੜਾ ਹੈਗਾ ਉਹ ਉਹਦੇ ਲਈ ਮਾੜਾ ਸਮਾਂ ਆ ਸਕਦਾ। ਪਰ ਜ਼ੈਲੈਂਸਕੀ ਹੋਰਾਂ ਦਾ ਜਿਹੜਾ ਦੇਖ ਕੇ ਤਾਮਾ ਝਾਮਾ, ਹੁਣ ਇੱਥੇ ਇੱਕ ਹੋਰ ਗੱਲ ਕੰਪੇਅਰ ਕਰ ਦਈਏ, ਤੁਸੀਂ ਨਰਿੰਦਰ ਮੋਦੀ ਹੋਰਾਂ ਦੇ ਨਾਲ ਟਰੰਪ ਹੋਰਾਂ ਨੂੰ ਬੈਠਿਆਂ ਵੇਖ ਲਓ, ਤਾਂ ਇੱਕ ਗੱਲ ਤੇ ਵੀ ਉਹਨਾਂ ਨੇ ਕਦੇ ਵੀ ਵਿੱਚ ਟੋਕ ਕੇ ਡੋਨਲਡ ਟਰੰਪ ਨੂੰ ਇਹ ਨਹੀਂ ਕਿਹਾ ਵੀ ਨਹੀਂ, ਆਹ ਗੱਲ ਨਹੀਂ ਹੈਗੀ। ਪਰ ਹੁਣ ਜੇ ਤੁਸੀਂ ਦੇਖੋ ਪਿਛਲੇ ਦਿਨੀ ਮੈਕਰੋਨ ਜਿਹੜੇ ਫਰਾਂਸ ਦੇ ਪ੍ਰਧਾਨ ਮੰਤਰੀ ਨੇ, ਉਹ ਮਿਲਦੇ ਨੇ, ਉਹਨਾਂ ਨੇ ਇੱਥੋਂ ਤੱਕ ਕਿ ਡੋਨਲਡ ਟਰੰਪ ਦਾ ਹੱਥ ਫੜ ਕੇ ਉਹਨਾਂ ਨੂੰ ਰੋਕ ਦਿੱਤਾ ਵੀ ਨਹੀਂ, ਆਹ ਜਿਹੜੀ ਗੱਲ ਤੁਸੀਂ ਗਲਤ ਕਰ ਰਹੇ ਹੋ। ਅੱਛਾ, ਹੁਣ ਜਿਹੜੇ ਜ਼ੈਲੈਂਸਕੀ ਨੇ ਉਹ ਗੱਲ-ਗੱਲ ਦੇ ਵਿੱਚ ਉਹਨਾਂ ਨੂੰ ਜਿਹੜਾ ਟੋਕਦੇ ਹੋਏ ਨਜ਼ਰ ਆਏ ਵੀ ਨਹੀਂ, ਤੁਸੀਂ ਇੱਥੇ ਗਲਤ ਹੋ। ਪਰ ਜਿਹੜੇ ਜਿਹੜੇ ਨਰਿੰਦਰ ਮੋਦੀ ਹੋਰੀ ਨੇ ਉਹ ਚੁੱਪਚਾਪ ਬਹਿ ਕੇ ਡੋਨਲਡ ਟਰੰਪ ਹੋਰਾਂ ਕੋਲੇ ਸੁਣਦੇ ਰਹੇ, ਜਦੋਂ ਉਹ ਕਹਿੰਦੇ ਸੀ ਕਿ ਮੋਦੀ ਜਿਹੜਾ ਉਹ ਟੈਰਿਫ ਕਿੰਗ ਹੈਗਾ, ਅਸੀਂ ਇਹਨਾਂ ਦੇ ਉੱਤੇ ਟੈਰਿਫ ਲਾਵਾਂਗੇ ਵਗੈਰਾ ਵਗੈਰਾ ਵਗੈਰਾ। ਸੋ ਇਹ ਸਾਰਾ ਕੁਝ ਚੁੱਪ ਬਹਿ ਕੇ ਸੁਣਦੇ ਰਹੇ। ਮਤਲਬ ਇਹ ਇੱਕ ਗੱਲ ਹੁੰਦੀ ਆ ਆਪਣੇ ਆਪ ਦੇ ਵਿੱਚ, ਜਿਹੜੀ ਅਣਖ ਅੰਦਰੋਂ ਜਿਹੜਾ ਇੱਕ ਬੰਦਾ ਸੋਵਰਨ ਹੁੰਦਾ ਹੈ, ਜਿਹਦੇ ਅੰਦਰ ਗੁਲਾਮੀ ਨਹੀਂ ਹੁੰਦੀ, ਸੋ ਉਹ ਇਸ ਤਰੀਕੇ ਦੇ ਨਾਲ ਗੱਲਬਾਤ ਕਰਦੇ ਆ, ਟੋਕਦੇ। ਬੇਸ਼ੱਕ ਉਹਨਾਂ ਦੇ ਪਿੱਛੇ ਉਹਨਾਂ ਦੇ ਸਾਹਮਣੇ ਕੋਈ ਅਮਰੀਕਾ ਦਾ ਰਾਸ਼ਟਰਪਤੀ ਕਿਉਂ ਨਹੀਂ ਬੈਠਾ, ਪਰ ਉਹ ਆਪਣੀ ਗੱਲ ਕਰਦੇ ਨੇ, ਜੋ ਜ਼ੈਲੈਂਸਕੀ ਹੋਰਾਂ ਨੇ ਵੀ ਕੀਤੀ ਹੈ, ਇਸ ਲਈ ਉਹਨਾਂ ਨੂੰ ਸਲੂਟ ਹੈਗਾ। ਪਰ ਇਹਦੇ ਵਿੱਚ ਇਹ ਵੀ ਹੈ ਵੀ ਹੁਣ ਦੂਸਰੇ ਪਾਸੇ ਇੱਕ ਗੱਲ ਹੋਰ ਮੈਂ ਤੁਹਾਨੂੰ ਦੱਸਣੀ ਚਾਹੁੰਦਾ, ਸੱਚ ਇਹ ਕਿਤੇ ਵਿਸਰ ਨਾ ਜਾਵੇ। ਡੋਨਲਡ ਟਰੰਪ ਹੋਰਾਂ ਨੇ ਐਕਸ ਦੇ ਉੱਤੇ ਇੱਕ ਵੀਡੀਓ ਸ਼ੇਅਰ ਕੀਤੀ ਹੈ ਜੋ ਕਿ ਬਹੁਤ ਸਨਸਨੀਖੇਜ਼ ਹੈਗੀ। ਮੈਂ ਕਹਾਂਗਾ ਸਨਸਨੀਖੇਜ਼ ਇਸ ਤਰ੍ਹਾਂ ਵੀ ਪੈਲਸਤੀਨ ਦੀ ਜੰਗ ਲੱਗੀ ਹੋਈ ਹੈ ਇਜ਼ਰਾਈਲ ਦੇ ਨਾਲ, ਤੇ ਪੈਲਸ ਪੈਲਸਤੀਨੀਅਨ ਲੋਕ ਜਿਹੜੇ ਬੜੇ ਵੱਡੇ ਪੱਧਰ ਦੇ ਉੱਤੇ ਮਾਰੇ ਜਾ ਚੁੱਕੇ ਆ, ਮਤਲਬ ਕੋਈ ਕਹਿੰਦਾ ਅੱਸੀ ਹਜ਼ਾਰ, ਕੋਈ ਲੱਖ, ਸ਼ਾਇਦ ਹੁਣ ਉਹ ਵੀ ਗਿਣਤੀ ਵੱਧ ਗਈ ਹੋਵੇ। ਸੋ ਡੋਨਲਡ ਟਰੰਪ ਹੋਰਾਂ ਦੀ ਉਹ ਜਿਹੜੀ ਇੱਕ ਐਨੀਮੇਟਡ ਵੀਡੀਓ ਹੈ, ਉਹਦੇ ਵਿੱਚ ਉਹਨਾਂ ਨੇ ਕੀ ਦਿਖਾਣਾ ਚਾਹਿਆ ਵੀ ਉਹ ਪੈਲਸਤੀਨ ਦਾ ਜਿਹੜੀ ਕੰਸਟਰਕਸ਼ਨ ਵਰਕ ਜਾਂ ਉੱਥੋਂ ਦੇ ਸਾਰਾ ਕੁਝ ਜੋ ਹੁਣ ਉੱਥੇ ਹੋ ਚੁੱਕਿਆ, ਮਤਲਬ ਕਿ ਡਿਸਟਰੋਇਡ ਹੋ ਗਈ ਨਾ ਕੰਟਰੀ ਉਹ ਸਾਰੀ, ਸੋ ਉਹਨੂੰ ਉਹ ਆਪ ਬਣਾਉਣਾ ਚਾਹੁੰਦੇ ਨੇ। ਉਹਦੇ ਵਿੱਚ ਫਿਰ ਉਹ ਇਹ ਕੀ ਦਿਖਾਉਂਦੇ ਨੇ ਕਿ ਡੋਨਲਡ ਟਰੰਪ ਅਤੇ ਐਲਨ ਮਸਕ ਬੀਚ ਦੇ ਕੰਢੇ ਦੇ ਉੱਤੇ ਬੈਠ ਕੇ ਤੇ ਆਪਣਾ ਇੱਕ ਡਰਿੰਕ ਜਿਹੜਾ ਹੈਗਾ ਇੰਜੋਏ ਕਰ ਰਹੇ ਆ। ਉੱਥੇ ਉਹਨਾਂ ਦੇ ਧਰਮ ਨੂੰ ਉਸ ਵੀਡੀਓ ਦੇ ਵਿੱਚ ਟਾਰਗੇਟ ਕੀਤਾ ਗਿਆ। ਜਨਾਨੀਆਂ ਜਿਹੜੀਆਂ ਔਰਤਾਂ, ਉਹਨਾਂ ਦੀ ਵੀਡੀਓ ਦਿਖਾਈ ਗਈ ਹੈ, ਵੀਡੀਓ ਦੇ ਵਿੱਚ ਉਹਨਾਂ ਦੇ ਦਾੜੀਆਂ ਨੇ। ਸੋ ਮਤਲਬ ਕਿ ਅਮਰੀਕਾ ਜਿਹੜਾ ਚਾਹੁੰਦਾ ਵੀ ਹੁਣ ਇਜ਼ਰਾਈਲ ਜਿਹੜਾ ਜਿੰਨਾ ਹਾਵੀ ਹੋਇਆ ਉਹ ਹੋਰ ਹੋਵੇ, ਤੇ ਅਸੀਂ ਪੈਲਸਤੀਨ ਦੇ ਵਿੱਚ ਉਹ ਜਿਹੜੀ ਸੋਚ ਉਹਨਾਂ ਦੀ ਹੈਗੀ ਹੈ, ਜਿਹੜਾ ਉਹਨਾਂ ਦਾ ਧਰਮ ਹੈਗਾ, ਉਹਨੂੰ ਕੱਢ ਕੇ ਤੇ ਆਪਾਂ ਉਸ ਤਰੀਕੇ ਦਾ ਵੈਸਟ ਵਾਲਾ ਮਾਹੌਲ ਜਿਹੜਾ ਹੈਗਾ ਉੱਥੇ ਲੈ ਕੇ ਆਈਏ। ਸੋ ਇਹ ਵੀ ਇੱਕ ਗਾਜ਼ਾ ਨੂੰ ਜਾਂ ਪੈਲਸਤੀਨ ਨੂੰ ਜਿਹੜਾ ਹੈਗਾ ਉਹਨਾਂ ਨੇ ਚੈਲੰਜ ਕੀਤਾ। ਸੋ ਮੈਂ ਫਿਲਹਾਲ ਦੀ ਘੜੀ ਆਪਾਂ ਦੇਖ ਕੇ ਇਹ ਕਹੀਏ ਵੀ ਡੋਨਲਡ ਟਰੰਪ ਜਿਸ ਤਰ੍ਹਾਂ ਆਪਾਂ ਸੋਚ ਰਹੇ ਸੀ ਉਹ ਤੋਂ ਬਿਲਕੁਲ ਉਲਟ ਹੈਗਾ ਉਹ ਚੱਲ ਰਹੇ ਨੇ। ਇਹਨਾਂ ਪਾਲਿਸੀਆਂ ਦਾ ਅੱਗੋਂ ਫਿਊਚਰ ਦੇ ਵਿੱਚ, ਭਵਿੱਖ ਦੇ ਵਿੱਚ ਕੀ ਨਤੀਜੇ ਨਿਕਲਣਗੇ, ਕੀ ਸਿੱਟੇ ਨਿਕਲਣਗੇ, ਆਉਂਦੇ ਦਿਨਾਂ ਦੇ ਵਿੱਚ ਬੜਾ ਕੁਝ ਸਾਫ਼ ਹੋਣ ਵਾਲਾ ਜੀ।
ਹਾਂ ਦਲਜੀਤ ਸਿੰਘ, ਗੱਲ ਕਰੀਏ ਤਾਂ ਇੱਕ ਨਾ ਇੱਕ ਦਿਨ ਤਾਂ ਇਹ ਜੰਗ ਨੂੰ ਰੋਕਣਾ ਹੀ ਪੈਣਾ। ਹੁਣ ਗੱਲ ਇਹ ਕਿ ਹੁਣ ਜੰਗ ਤਾਂ ਕੰਟੀਨਿਊਸਲੀ ਕਹ ਲਓ ਕਿ ਨਹੀਂ ਚਲਾ ਜਾ ਜਾ ਸਕਦੀ। ਜੇ ਆਪਾਂ ਦੇਖੀਏ ਕਿ ਹੁਣ ਜੰਗ ਚੱਲਦੀ ਰਹੇਗੀ, ਗੱਲ ਇਹ ਕਿ ਜੰਗ ਰੁਕਣੀ ਚਾਹੀਦੀ ਹੈ, ਪਰ ਜੰਗ ਸਿਰਫ ਔਰ ਸਿਰਫ ਜੇ ਆਪਾਂ ਕਹਿ ਲਈਏ ਕਿ ਵਿਰੋਧ ਇਸ ਚੀਜ਼ ਦਾ ਕਿ ਰਸ਼ੀਆ ਦੀ ਸ਼ਰਤਾਂ ਤੇ ਰੋਕੀ ਜਾ ਰਹੀ ਹੈ।
ਹੂੰ
ਜੰਗ ਰੋਕਣੀ ਚਾਹੀਦੀ ਦੋਨਾਂ ਦੇਸ਼ਾਂ ਨੂੰ ਰੱਖ ਕੇ, ਜੋ ਉਹਨਾਂ ਦੇ ਨੁਕਸਾਨ ਹੋਏ ਨੇ ਉਹਨਾਂ ਦੇ ਹਿਸਾਬ ਸਿਰ ਉਦਾਂ ਦੀ ਸ਼ਰਤਾਂ ਦੇ ਉੱਤੇ ਜੰਗ ਰੋਕਣੀ ਚਾਹੀਦੀ ਹੈ। ਕੀ ਲੱਗਦਾ ਕਿ ਜੋ ਫਾਈਵ ਆਈਜ਼ ਨੇ ਜਾਂ ਪੂਰਾ ਯੂਰਪ ਹੈ, ਉਹ ਅਮਰੀਕਾ ਨੂੰ ਨਹੀਂ ਮਨਾ ਪਾ ਰਿਹਾ, ਸਿਰਫ ਇੱਕ ਜਿਹਨੂੰ ਆਪਾਂ ਸਰਪੰਚ ਕਹਿੰਦੇ ਹਾਂ ਉਸ ਨੂੰ ਨਹੀਂ ਮਨਾ ਪਾ ਰਹੇ? ਚਾਹੇ ਉਹ ਯੂਕੇ ਹੋ ਗਿਆ, ਯੂਕੇ ਫੌਜ ਭੇਜਣ ਨੂੰ ਤਿਆਰ ਹੈ ਕਿ ਜਦੋਂ ਮਿਲਟਰੀ ਫੌਜ ਜਾਣ ਸਾਡੀਆਂ ਜਾਣਗੀਆਂ ਜਾਂ ਏਅਰ ਫੋਰਸਾਂ ਯੂਰਪ ਦੀ ਜਾਣਗੀਆਂ, ਪਰ ਉਹ ਸਾਰੇ ਦੇਸ਼ ਮਿਲ ਕੇ ਇੱਕ ਅਮਰੀਕਾ ਨੂੰ ਕਿਉਂ ਨਹੀਂ ਮਨਾ ਪਾ ਰਹੇ? ਉਹ ਜੋ ਪੁਤਿਨ ਮਨਾ ਗਿਆ ਟਰੰਪ ਨੂੰ, ਪਰ ਇਹ ਸਾਰੇ ਦੇਸ਼ ਮਿਲ ਕੇ ਨਹੀਂ ਮਨਾ ਸਕੇ।
ਦੇਖੋ ਦੇਖੋ ਜਦੋਂ ਕੈਨੇਡਾ ਦੇ ਉੱਤੇ ਪੰਜਾਹ ਪਰਸੈਂਟ ਟੈਰਿਫ ਲਾਉਣ ਦੀ ਗੱਲ ਕੀਤੀ ਨਾ ਪਿਛਲੇ ਸਮੇਂ ਦੇ ਵਿੱਚ, ਉਸ ਤੋਂ ਬਾਅਦ ਉਹਨਾਂ ਦਾ ਵਿਰੋਧ ਹੋਇਆ ਬੜੇ ਵੱਡੇ ਪੱਧਰ ਦੇ ਉੱਤੇ ਡੋਨਲਡ ਟਰੰਪ ਹੋਰਾਂ ਦਾ, ਤੇ ਉਹਨਾਂ ਨੇ ਉਹਨੂੰ ਫਿਰ ਪੋਸਟਪੋਨ ਕਰ ਦਿੱਤਾ। ਇਸੇ ਤਰ੍ਹਾਂ ਮੈਕਸੀਕੋ ਨੇ ਵੀ ਵਿਰੋਧ ਕੀਤਾ, ਫਿਰ ਉਹਨਾਂ ਨੇ ਵੀ ਪੋਸਟਪੋਨ ਕਰ ਦਿੱਤਾ। ਫਿਰ ਹੋਰ ਵੀ ਇਸ ਤਰ੍ਹਾਂ ਦੇ ਜਿਹੜੇ ਇੰਟਰਨਲੀ ਉਹਨਾਂ ਨੇ ਜਿਹੜੇ ਮਤੇ ਲਿਆਂਦੇ ਸੀ ਡੋਨਲਡ ਟਰੰਪ ਹੋਰਾਂ ਨੇ, ਉਹ ਵੀ ਸਟੇਟਾਂ ਨੇ ਵਿਰੋਧ ਕੀਤਾ ਤੇ ਫਿਰ ਉਹ ਵੀ ਪੋਸਟਪੋਨ ਕਰ ਦਿੱਤੇ ਗਏ ਜਾਂ ਫਿਰ ਉਹਨਾਂ ਨੂੰ ਰੱਦ ਕਰ ਦਿੱਤਾ ਗਿਆ। ਮਤਲਬ ਕਿ ਡੋਨਲਡ ਟਰੰਪ ਹੋਰਾਂ ਨੂੰ ਜਿਹੜਾ ਹੈ ਉਹ ਰੋਕਣ ਵਾਸਤੇ ਇੱਕ ਜਿਹੜੀ ਆਪਾਂ ਕਹੀਏ ਵੀ ਇੱਕ ਪਾਵਰ ਜਾਂ ਫਿਰ ਸਮੂਹ ਜਿਹੜਾ ਹੈਗਾ ਦੇਸ਼ਾਂ ਦਾ ਜਾਂ ਫਿਰ ਵੱਡੀਆਂ ਪਾਵਰਾਂ, ਉਹਨਾਂ ਨੂੰ ਸਾਹਮਣੇ ਆਉਣਾ ਪਊਗਾ ਤੇ ਫਿਰ ਉਹ ਆਪਣੇ ਇਸ ਜਿਹੜਾ ਕਹਿ ਲਈਏ ਵੀ ਐਲਾਨ ਤੋਂ, ਇਸ ਅਕੀਦੇ ਤੋਂ ਉਹ ਰੁਕ ਸਕਦੇ ਨੇ। ਮਤਲਬ ਕਹਿਣ ਦਾ ਇਹ ਹੈ ਮੇਰੇ ਵੀ ਜਦੋਂ ਕੋਈ ਰੋਕੇਗਾ, ਰੋਕਣ ਵਾਲਾ ਆਏਗਾ ਤੇ ਉਹ ਰੁਕਣਗੇ ਵੀ। ਪਰ ਫਿਲਹਾਲ ਦੀ ਘੜੀ ਆਪਾਂ ਇਹ ਦੇਖੀਏ ਵੀ ਉਹ ਆਪਣੀ ਮਰਜ਼ੀ ਕਰ ਰਹੇ ਨੇ। ਪਰ ਤੁਸੀਂ ਇਹ ਦੇਖੋ ਨਾ ਵੀ ਸਰਪੰਚ ਦੀ ਈਨ ਨਹੀਂ ਮੰਨੀ ਯੂਰਪੀਅਨ ਯੂਨੀਅਨ ਨੇ, ਠੀਕ ਹੈ, ਉਹਨਾਂ ਨੇ ਕਹਿ ਦਿੱਤਾ ਵੀ ਅਸੀਂ ਤੁਹਾਡੇ ਨਾਲ ਆ, ਨੋ ਪ੍ਰੋਬਲਮ। ਕੈਨੇਡਾ ਜਿਹੜਾ ਹੈਗਾ ਉਹਨੇ ਕਹਿ ਦਿੱਤਾ ਪੰਜਾਹ ਕਰੋੜ ਅਸੀਂ ਦਿੰਨੇ ਹਾਂ, ਅਸੀਂ ਨਾਲ ਆ। ਮਤਲਬ ਕਿ ਜੇ ਇਹ ਹੁੰਦਾ ਵੀ ਇਸ ਮੀਟਿੰਗ ਤੋਂ ਬਾਅਦ, ਇਸ ਪ੍ਰੈਸ ਕਾਨਫਰੰਸ ਤੋਂ ਬਾਅਦ ਸਾਰੇ ਹੀ ਸਾਥ ਛੱਡ ਜਾਂਦੇ ਆਪਣੇ ਇਹਨਾਂ ਦਾ ਯੂਕਰੇਨ ਵਾਲਿਆਂ ਦਾ, ਤਾਂ ਫਿਰ ਤਾਂ ਮੰਨਿਆ ਜਾਂਦਾ ਵੀ ਸਰਪੰਚ ਦਾ ਪ੍ਰਭਾਵ ਕਬੂਲ ਲਿਆ ਇਹਨਾਂ ਨੇ। ਜਦ ਕਿ ਯੂਕੇ ਵੀ ਉਹਨਾਂ ਤੋਂ ਬਾਹਰ ਹੀ ਹੋ ਕੇ ਚੱਲ ਰਿਹਾ, ਯੂਰਪ ਯੂਨੀਅਨ ਵੀ, ਕੈਨੇਡਾ ਵੀ। ਸੋ ਇਹਦਾ ਮਤਲਬ ਇਹ ਹੈਗਾ ਵੀ ਜ਼ਿਆਦਾ ਦੇਰ ਸਰਦਾਰੀ ਕਾਇਮ ਨਹੀਂ ਰਹਿਣੀ ਜੇਕਰ ਤਰੀਕੇ ਦੇ ਨਾਲ ਡੋਨਲਡ ਟਰੰਪ ਹੋਰੀ ਨਹੀਂ ਚੱਲਦੇ।
ਜੀ ਦਰਸ਼ਕ, ਤੁਹਾਡਾ ਧੰਨਵਾਦ ਕਰਦੇ ਹਾਂ ਜੁੜਨ ਦੇ ਲਈ, ਆਪਣੇ ਵਿਚਾਰ ਜਿਹੜੇ ਨੇ ਉਹ ਸਾਡੇ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ।
ਧੰਨਵਾਦ ਤੁਹਾਡਾ ਵੀ ਤੇ ਤੁਹਾਡੇ ਦਰਸ਼ਕਾਂ ਦਾ, ਸਭ ਜੋ ਸਾਨੂੰ ਸੁਣਦੇ ਨੇ, ਪਿਆਰ ਕਰਦੇ ਨੇ, ਬਹੁਤ ਬਹੁਤ ਧੰਨਵਾਦ ਜੀ।